ਸਤਿ ਸ਼੍ਰੀ ਅਕਾਲ ਜੀ, Aaj News Wala ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਰਮਜੀਤ ਸਿੰਘ ਭਗਨੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਟੋਰਾਂਟੋ ਦੇ ਸਟੂਡੀਓ ਤੋਂ ਲਾਈਵ news ਜਿਹੜੀ ਕਿ ਤੁਹਾਡੇ ਤੱਕ ਪਹੁੰਚਦੀ ਕਰ ਰਹੇ ਨੇ ਪਰਮਜੀਤ ਸਿੰਘ ਭਗਨਾ ਦੀ ਸਾਡੀ ਟੀਮ। ਸੋ ਵੱਡੀ ਖਬਰ ਨਿਕਲ ਕੇ ਆਈ ਹੈ ਜੀ, ਵਿਦੇਸ਼ ਦੀ ਸੈਰ ਵਾਸਤੇ ਹੁਣ ਇੱਕ Air India ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਜੀ। ਸੋ Air India ਦੀ ਫਲਾਈਟ ਜਿਹੜੀ ਕਿ ਦਿੱਲੀ ਤੋਂ ਸਿੱਧੀ ਅਮਰੀਕਾ ਵਾਸਤੇ ਇੱਕ ਹੋਰ ਰੈਡੀ ਹੋ ਚੁੱਕੀ ਹੈ। ਸੋ ਵੱਡੀ ਗੁੱਡ news ਨਿਕਲ ਕੇ ਆ ਰਹੀ ਹੈ ਤੇ ਵਾਸ਼ਿੰਗਟਨ ਦੀ ਜਿਹੜੀ ਕਿ ਸਿੱਧੀ ਉਡਾਨ ਹੈ, ਉਹ Air India ਦੀ ਫਲਾਈਟ, ਜਿਹੜਾ ਕਿ Air India ਦਾ ਜਹਾਜ਼ ਹੈ, ਉਹ ਤਿਆਰ ਹੋ ਚੁੱਕਿਆ ਜੀ ਤੇ ਵਾਸ਼ਿੰਗਟਨ ਵਾਸਤੇ ਸਿੱਧੀ ਫਲਾਈਟ ਤੁਹਾਨੂੰ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਮਿਲ ਜਾਵੇਗੀ। ਸ਼ੁੱਕਰਵਾਰ ਦੀ ਗੱਲ ਕਰੀਏ ਤਾਂ Air India ਨੇ ਆਪਣੀ ਇਸ ਫਲਾਈਟ ਦਾ ਸ਼ੁਭ ਆਰੰਭ ਕਰ ਦਿੱਤਾ ਹੈ ਤੇ ਇਹਦੇ ਨਾਲ ਅਮਰੀਕਾ ਦੇ ਜੇਕਰ Air India ਦੇ ਇਸ ਜਹਾਜ਼ ਦੀ ਗੱਲ ਕਰੀਏ ਤਾਂ ਪੰਜਵਾਂ ਇਹ ਇਹਨਾਂ ਦਾ ਇੱਕ ਪੜਾਅ ਤੇ ਪੰਜਵਾਂ ਇੱਕ ਟਿਕਾਣਾ Air India ਦਾ ਅਮਰੀਕਾ ਦੇ ਵਿੱਚ ਬਣ ਗਿਆ ਜੀ। ਸੋ Air India ਨੇ ਅਮਰੀਕਾ ਲਈ ਜਿਹੜੀ ਕਿ ਹਵਾਈ ਸੇਵਾ ਦੇਣ ਲਈ ਦੋ ਸੌ ਅਠੱਤੀ ਸੀਟਾਂ ਵਾਲਾ ਬੋਇੰਗ ਜਹਾਜ਼ ਜੀ, ਜਿਸ ਦਾ ਨਾਮ ਹੈ ਜੀ ਸੱਤ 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 ਸੌ ਸਤੱਤਰ ਦੋ ਸੌ ਬੋਇੰਗ ਇਹ ਜਹਾਜ਼ ਹੈ ਜੀ, ਐਲ ਆਰ ਜਹਾਜ਼ ਨੂੰ ਤਾਇਨਾਤ ਕੀਤਾ ਹੈ। ਇਸ ਜਹਾਜ਼ ਦੇ ਵਿੱਚ ਉਹਦਾ ਪੂਰਾ ਜਿਹੜਾ ਕਿ ਇੰਤਜ਼ਾਮ ਕੀਤਾ ਗਿਆ, ਯਾਤਰੀਆਂ ਵਾਸਤੇ ਵਿਸ਼ੇਸ਼ ਪ੍ਰੋਗਰਾਮਿੰਗ ਇਹਦੇ ਵਿੱਚ ਕੀਤੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪਹਿਲੇ ਦਰਜੇ ਦੀਆਂ ਜਿਹੜੇ ਕਿ ਇਹਦੇ ਵਿੱਚ ਸੀਟਾਂ, ਇਹ ਅੱਠ ਸੀਟਾਂ ਇਹਦੇ ਵਿੱਚ ਲਾਈਆਂ ਗਈਆਂ ਨੇ ਤੇ ਉਹਦੇ ਨਾਲ ਪੈਂਤੀ ਬਿਜ਼ਨਸ ਕਲਾਸ ਤੇ ਇੱਕ ਸੌ ਪਚਾਨਵੇਂ ਸੀਟਾਂ ਜਿਹੜੀਆਂ ਕਿ ਇਕਨੋਮਿਕ ਕਲਾਸ ਦੀਆਂ ਇਸ ਵਿੱਚ ਲੱਗੀਆਂ ਨੇ। ਤੇ ਵਾਸ਼ਿੰਗਟਨ ਜਾਣ ਵਾਸਤੇ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਦੀ ਗੱਲ ਕਰੀਏ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਇਹ ਜਹਾਜ਼ ਸਿੱਧੀ ਉਡਾਨ ਭਰ ਕੇ ਅਮਰੀਕਾ ਪਹੁੰਚੇਗਾ। ਸੋ ਇੱਕ ਵੱਡੀ news ਹੈ ਜੀ ਵਾਸ਼ਿੰਗਟਨ ਜਾਣ ਵਾਲੇ ਉਹਨਾਂ ਯਾਤਰੀਆਂ ਵਾਸਤੇ ਜਿਹੜੇ ਕਿ ਅਮਰੀਕਾ 'ਚ ਸਫ਼ਰ ਕਰਨਾ ਚਾਹੁੰਦੇ ਨੇ ਇਸ ਜਹਾਜ਼ ਦੇ ਮਾਧਿਅਮ ਰਾਹੀਂ। ਸੋ ਤੁਹਾਨੂੰ ਦੱਸ ਦਈਏ, ਇਸ ਮੌਕੇ ਦੇ ਉੱਪਰ Air India ਦੇ ਅਧਿਕਾਰੀਆਂ ਤੇ ਉੱਚ ਅਧਿਕਾਰੀਆਂ ਦੀ ਗੱਲ ਕਰੀਏ, ਇਹਦੇ ਨਾਲ ਨਾਲ ਅਮਰੀਕੀ ਰਾਜਦੂਤ ਜਿਹੜੇ ਕਿ ਮੈਰੀਕੋ ਲੌਂਸ ਵੀ Air India ਦੇ ਜਿਹੜੇ ਕਿ ਚੇਅਰਮੈਨ ਅਸ਼ਵਨੀ ਲੋਹਾਨੀ ਮੌਜੂਦ ਸਨ ਏਅਰਪੋਰਟ ਦੇ ਉੱਪਰ। ਇਸ ਜਹਾਜ਼ ਨੂੰ ਹਰੀ ਝੰਡੀ ਦਿੱਤੀ ਗਈ ਹੈ ਤੇ ਇਸ ਜਹਾਜ਼ ਨੇ ਆਪਣੀ ਜਿਹੜੀ ਕਿ ਉਡਾਨ ਭਰੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕਿਹੜੇ ਦਿਨ ਇਹ ਜਹਾਜ਼ ਨੇ ਇਸ ਰੂਟ ਦੇ ਉੱਪਰ ਚੱਲਣਾ, ਸੋ ਤੁਸੀਂ ਵੀ ਨੋਟ ਕਰ ਲਓ। ਇਹ ਜਹਾਜ਼ ਬੜਾ ਇੰਪੋਰਟੈਂਟ ਜਹਾਜ਼ ਹੈ ਜੀ ਤੇ Air India ਦੇ ਮੁਤਾਬਕ ਦਿੱਲੀ ਤੋਂ ਵਾਸ਼ਿੰਗਟਨ ਦੀ ਉਡਾਨ ਹਫ਼ਤੇ ਵਿੱਚ ਤਿੰਨ ਦਿਨ ਹੀ ਉਪਲਬਧ ਰਹੇਗੀ। ਤਿੰਨ ਦਿਨ ਇਹ ਜਹਾਜ਼ ਜਿਹੜਾ ਕਿ ਵਾਸ਼ਿੰਗਟਨ ਨੂੰ ਜਾਇਆ ਕਰੇਗਾ ਤੇ ਇਹਦੇ ਤਹਿਤ ਸ਼ੁੱਕਰਵਾਰ ਦੀ ਗੱਲ ਕਰੀਏ, ਬੁੱਧਵਾਰ, ਸ਼ੁੱਕਰਵਾਰ, ਐਤਵਾਰ, ਬੁੱਧਵਾਰ, ਸ਼ੁੱਕਰਵਾਰ ਤੇ ਐਤਵਾਰ ਵਾਲੇ ਦਿਨ ਇਹ ਜਹਾਜ਼ ਜਿਹੜਾ ਕਿ ਵਾਸ਼ਿੰਗਟਨ ਨੂੰ ਸਿੱਧੀ ਫਲਾਈਟ ਕਰਿਆ ਕਰੇਗਾ। ਦਿੱਲੀ ਤੋਂ ਸਿੱਧਾ ਉੱਡ ਕੇ ਵਾਸ਼ਿੰਗਟਨ ਤੇ ਵਾਸ਼ਿੰਗਟਨ ਤੋਂ ਦਿੱਲੀ ਵਾਪਸੀ Air India ਦੀ ਉਡਾਨ ਕੀ ਕਰੇਗਾ। ਸੀ ਸੋ ਬੁਲਾਰਿਆਂ ਮੁਤਾਬਕ ਨੌਂ ਤੇ ਸੱਤ ਜੁਲਾਈ ਦੇ ਵਿਚਕਾਰ Air India Boeing ਸੱਤ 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 ਇਹ ਜਹਾਜ਼ ਹੈ ਜੀ ਜਿਹੜਾ ਇਹ ਇਹ ਜਹਾਜ਼ ਸੱਤ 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 ਤਿੰਨ ਸੌ ਆਰ ਇਹ ਵੱਡੇ ਹਵਾਈ ਜਹਾਜ਼ ਜਿਹੜੇ ਕਿ ਇਹ ਸ਼ੁਰੂ ਕੀਤੇ ਗਏ ਆ ਜੀ, ਸੋ ਕਰੇਗਾ ਜੀ। ਤੇ ਉਸ ਤੋਂ ਇਲਾਵਾ ਜੇਕਰ ਵਾਸ਼ਿੰਗਟਨ ਤੋਂ ਇਲਾਵਾ Air India ਨਿਊਯਾਰਕ ਦੀ ਗੱਲ ਕਰੀਏ, ਨਿਊਯਾਰਕ ਦੇ ਵਿੱਚ ਵੀ ਇਹ ਆਪਣੀ ਫਲਾਈਟ ਜਿਹੜੀ ਕਿ ਕਰਦਾ ਹੈ। ਸ਼ਿਕਾਗੋ ਦੀ ਗੱਲ ਕਰੀਏ, ਸੈਨ ਸੈਨ ਫਰਾਂਸਿਸਕੋ ਦੇ ਵਿੱਚ ਵੀ ਇਹ ਜਹਾਜ਼ ਜਾਂਦਾ। ਸੋ ਕਾਫੀ ਫਲਾਈਟਾਂ ਦਾ ਜਿਹੜਾ ਕਿ ਲੁਤਫ ਹੁਣ ਪੰਜਾਬ ਤੇ ਉਹਦੇ ਨਾਲ India ਦੇ ਲੋਕ ਲੈਣਗੇ ਜੀ। ਸੋ Air India ਦੀ ਵੱਡੀ ਇੱਕ news ਨਿਕਲ ਕੇ ਸਾਹਮਣੇ ਆਈ ਹੈ। ਸੋ ਟੋਰਾਂਟੋ ਦੇ ਸਟੂਡੀਓ ਤੁਹਾਡੇ ਤੱਕ ਸਿੱਧੀ ਗੱਲਬਾਤ ਕਰ ਰਹੇ ਹਾਂ। ਸੋ ਪਰਮਜੀਤ ਨੂੰ ਦੋ ਹਜ਼ਾਰ ਸਾਰਿਆਂ ਨੂੰ ਕਰਦਾ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ।